ਪਿਓ ਹੀ ਆਪਣੀ ਧੀ ਤੇ ਰੱਖਦਾ ਸੀ ਮਾੜੀ ਨਜ਼ਰ ਤੇ ਜਦੋਂ ਇਸ ਗੱਲ ਦਾ ਮਾਂ ਨੇ ਕੀਤਾ ਵਿਰੋਧ ਤਾਂ ਗੁੱਸੇ ਵਿੱਚ ਆਏ ਪਿਓ ਨੇ ਧੀ ਦਾ ਕਤਲ ਕਰ ਦਿੱਤਾ। amritsar ਦੇ ਕੋਟ ਖਾਲਸਾ ਇਲਾਕੇ ਅਧੀਨ ਆਉਂਦੇ ਇੱਕ ਮੁਹੱਲੇ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਇੱਕ ਲੜਕੀ ਦਾ ਬੇਰਹਿਮੀ ਦੇ ਨਾਲ ਕਤਲ ਉਸਦੇ ਸੌਤੇਲੇ ਪਿਓ ਨੇ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਜੋ ਕਿ ਪਹਿਲਾਂ ਵਿਆਹੀ ਹੋਈ ਸੀ ਤੇ ਇਸ ਦੇ ਬੱਚੇ ਸੀ ਤੇ ਇਹ ਦੂਸਰਾ ਵਿਆਹ ਕਰਵਾ ਕੇ ਆਈ ਸੀ ਤੇ ਇਸ ਦਾ ਪਤੀ ਉਸ ਦੀ ਧੀ ਦੇ ਉੱਤੇ ਮਾੜੀ ਅੱਖ ਰੱਖਦਾ ਸੀ, ਜਿਸ ਦਾ ਕਈ ਵਾਰ ਵਿਰੋਧ ਕੀਤਾ ਗਿਆ। ਇਸੇ ਦੇ ਚੱਲਦੇ ਉਸ ਦੀ ਮਾਂ ਨੇ ਵੀ ਕਈ ਵਾਰ ਵਿਰੋਧ ਕੀਤਾ, ਪਰ ਇਸ ਵਾਰ ਤਾਂ ਹੱਦ ਉਦੋਂ ਹੋ ਗਈ ਜਦੋਂ ਉਸ ਨੇ ਧੀ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਸੌਤੇਲੇ ਪਿਓ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਮਾਮਲਾ ਜਿਹੜਾ ਕਤਲ ਹੋਇਆ?
ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਪੰਦਰਾਂ ਸੋਲਾਂ ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ, ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ ਐਸਐਚਓ ਹਰਸੰਦੀਪ ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ। ਜਦੋਂ ਇਹ ਸਾਰਾ ਵਕੂਆ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਅਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ, ਉਹ ਆਜਮਗੜ੍ਹ ਪਿੱਛੋਂ ਆਜਮਗੜ੍ਹ ਦੇ ਯੂਪੀ ਦੇ ਰਹਿਣ ਵਾਲੇ ਨੇ, ਇੱਥੇ ਆ ਕੇ ਵਸੇ ਨੇ, ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ। ਇਹ ਧਾਗਾ ਫੈਕਟਰੀ ਦੇ ਵਿੱਚ ਜਿਹੜੀ ਲੜਕੀ ਕੰਮ ਕਰਦੀ ਹੈ। ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ। ਲੜਕੀ ਦੇ ਪਿਛਲੀ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ ਪੰਦਰਾਂ ਸੋਲਾਂ ਸਾਲ ਦੀ ਪ੍ਰੀਤੀ ਨਾਂ ਦੀ, ਅਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸ ਦੇ ਤਿੰਨ ਬੱਚੇ ਨੇ। ਇਹ ਜਿਹੜਾ ਸੌਤੇਲਾ ਬਾਪ ਸੋਨੂ ਆ, ਇਹ ਉਸ ਜਿਹੜੀ ਲੜਕੀ ਜਿਹੜੀ ਉਸ ਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ, ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਆ ਉਹ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੀ ਗੱਲ 'ਤੇ ਇਸ ਦਾ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ 'ਤੇ ਗਈ ਹੈ ਅਤੇ ਕਰੀਬ ਸਵੇਰੇ ਅੱਠ ਸਵਾ ਅੱਠ ਦੇ ਕਰੀਬ, ਅਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ, ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ ਲਾਸ਼ ਜਿਹੜੀ ਆ ਇਹ ਘਰ ਦੇ ਵਿੱਚ ਲੱਥਪੱਥ ਪਈ ਸੀਗੀ। ਇਹ ਸਾਰੇ ਜਦੋਂ ਵਕੀਲ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ, ਅਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਵੀ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸੌਤੇਲੀ ਬੇਟੀ ਲੱਗਦੀ ਸੀਗੀ ਉਸ ਦਾ ਇਹਨੇ ਆਪ ਕਤਲ ਕਰ ਦਿੱਤਾ। ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ ਵਾਰ ਕੀਤੇ ਨੇ ਉਹ ਵੀ ਬਰਾਮਦ ਕਰ ਲਈ ਗਈ ਆ। ਇਸ ਸਾਰੇ ਘਟਨਾਕ੍ਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ ਚਾਰ ਸੌ ਅੱਠ ਹੈ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ।
ਸੋ ਦੱਸ ਦਈਏ ਕਿ ਇਸ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਕਿ ਕਿਵੇਂ ਇਹ ਗਲਤ ਅੱਖ ਰੱਖਦਾ ਸੀ, ਜਿਸ ਕਰਕੇ ਘਰੇਲੂ ਕਲੇਸ਼ ਹੋਇਆ। ਇਸ ਦੌਰਾਨ ਲੜਕੀ ਦੀ ਹੱਤਿਆ ਕਰ ਦਿੱਤੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।